ਆਪਣਾ ਝੁੰਗੀ ਚੱਕੋ।
ਜਾਂ ਝੁੰਗੀਆਂ ਚੱਕੋ ਇੱਥੋਂ, ਠੀਕ ਹੈ, ਫਾਲਤੂ ਗੱਲ ਨਹੀਂ ਕਰਨੀ।
ਆਪਣਾ ਚਕਾ ਦੋ, ਨਹੀਂ ਸੁੱਟਾ ਦੇਣੀ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ।
ਹਾਂ।
ਤੁਹਾਨੂੰ ਹਫ਼ਤੇ ਦਾ ਟਾਈਮ ਹੈ।
अच्छा।
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
ਅੱਜ ਵੀਰਵਾਰ ਆ, ਤੇ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
अच्छा,
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ। ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਤੇ ਕਿੰਨੇ ਜਾਣੇ ਬੈਠੇ।
सरदार जी, झुंगी चकेगा तो अभी कहाँ जाएगा?
ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਜਾਓ।
ਸਾਨੂੰ ਨਹੀਂ ਪਤਾ।
ਬਿਹਾਰ ਜਾਓ, ਜਿੱਥੇ ਤੁਹਾਡਾ ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਸਾਡੇ।
अच्छा।
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ, ਇਹ ਕਦੇ ਕੋਈ ਕੰਮ ਕਰਨ ਨਹੀਂ ਆਏ। ਜਾਂਦੇ ਆ ਆਲੇ ਦੁਆਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ।
अच्छा।
ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ੍ਹ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ।
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਅਕਸਰ ਕਾਫੀ ਜ਼ਿਆਦਾ ਅਜਿਹੇ ਪ੍ਰਵਾਸੀਆਂ ਵੱਲੋਂ ਕਈ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੇ ਨਾਲ, ਖਾਸ ਤੌਰ 'ਤੇ ਸਿੱਖਾਂ ਦੇ ਨਾਲ ਕੁੱਟਮਾਰ, ਉਹਨਾਂ ਦੀ ਦਸਤਾਰ ਨੂੰ ਹੱਥ ਪਾਉਣਾ, ਗੁਰੂ ਘਰਾਂ ਦੇ ਵਿੱਚ ਬੇਅਦਬੀ ਹੋਣੀ, ਗੁਟਕਾ ਤੰਬਾਕੂ ਲੈ ਕੇ ਗੁਰੂ ਘਰਾਂ ਦੇ ਵਿੱਚ ਜਾਣਾ ਅਤੇ ਕਈ ਪ੍ਰਵਾਸੀ ਤਾਂ ਸ਼ਰਾਬ ਪੀ ਕੇ ਵੀ ਗੁਰੂ ਘਰਾਂ ਦੇ ਵਿੱਚ ਜਾਂਦੇ ਹੋਏ ਫੜ ਕੇ ਉਹਨਾਂ ਦੇ ਕਾਰਵਾਈ ਕਰਵਾਉਣ ਦੀ ਮੰਗ ਕੀਤੀ ਗਈ ਹੈ। ਅਤੇ ਹੁਣ ਇਹਨਾਂ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਬੈਨ ਕਰਨ ਦੀ ਕਾਰਵਾਈ ਅਤੇ ਪਿੰਡਾਂ ਦੇ ਵਿੱਚੋਂ ਬਾਹਰ ਕੱਢਣ ਦੀ ਕਾਰਵਾਈ ਸ਼ੁਰੂ ਹੋ ਗਈ ਹੈ, ਜਿਸ ਦੇ ਤਹਿਤ ਇੱਕ ਪੰਚਾਇਤ ਨੇ ਤਾਂ ਮਤਾ ਪਾ ਵੀ ਦਿੱਤਾ ਹੈ। ਇੱਥੇ ਦੱਸਣਯੋਗ ਹੈ ਕਿ ਇਹ ਕਾਰਵਾਈ ਉਹਨਾਂ ਪ੍ਰਵਾਸੀਆਂ ਦੇ ਖਿਲਾਫ ਵਿੱਢੀ ਗਈ ਹੈ ਜਿਨ੍ਹਾਂ ਦੇ ਕੋਲ ਕੋਈ ਪਹਿਚਾਣ ਪੱਤਰ, ਕੋਈ ਅਜਿਹਾ ਦਸਤਾਵੇਜ਼ ਨਹੀਂ ਹੁੰਦਾ ਜਿਸ ਦੇ ਆਧਾਰ 'ਤੇ ਉਹ ਆਪਣੀ ਪਹਿਚਾਣ ਦੱਸ ਸਕਣ। ਅਤੇ ਅਕਸਰ ਪਿੰਡ ਵਾਲਿਆਂ ਵੱਲੋਂ ਦੋਸ਼ ਲਗਾਏ ਜਾਂਦੇ ਰਹੇ ਹਨ ਕਿ ਅਜਿਹੇ ਪ੍ਰਵਾਸੀ ਜਿਹੜੇ ਗੈਰ ਕਾਨੂੰਨੀ ਬਿਰਤੀ ਦੇ ਹੁੰਦੇ ਹਨ, ਉਹ ਅਕਸਰ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਕਰਦੇ ਹਨ, ਬੱਚਿਆਂ ਨੂੰ ਕੁੱਟਮਾਰ ਕਰਦੇ ਹਨ, ਲੇਡੀਜ਼ ਦਾ ਆਉਣਾ ਜਾਣਾ ਗਲਤ ਥਾਂ 'ਤੇ ਇਹੋ ਜਿਹੇ ਲੋਕ ਖੜ੍ਹ ਕੇ ਗਲਤ ਕਮੈਂਟ ਕਰਦੇ ਹਨ, ਜਿਸ ਕਰਕੇ ਲੇਡੀਜ਼ ਦਾ ਆਉਣਾ ਜਾਣਾ ਬੰਦ ਹੋ ਜਾਂਦਾ ਹੈ। ਅਤੇ ਹੋਰ ਵੀ ਬਹੁਤ ਅਜਿਹੇ ਪ੍ਰਵਾਸੀਆਂ ਵੱਲੋਂ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਹਨ, ਸ਼ਰਾਬ ਪੀ ਕੇ ਪੰਜਾਬੀਆਂ ਦੇ ਨਾਲ ਲੜਾਈ ਝਗੜੇ ਕੀਤੇ ਜਾਂਦੇ ਹਨ। ਪਰ ਇੱਥੇ ਹੀ ਇਹ ਦੱਸਣਯੋਗ ਬਣਦਾ ਹੈ ਕਿ ਜਦੋਂ ਦੀ ਯੂਪੀ ਦੇ ਵਿੱਚ ਯੋਗੀ ਰਾਜ ਦੀ ਸਰਕਾਰ ਆਈ ਹੈ, ਉਹਨਾਂ ਵੱਲੋਂ ਗੈਂਗਸਟਰਾਂ 'ਤੇ ਕਾਫੀ ਜ਼ਿਆਦਾ ਕਾਰਵਾਈ ਕੀਤੀ ਜਾਂਦੀ ਹੈ ਅਤੇ ਅਜਿਹੇ ਗੈਂਗਸਟਰ ਯੂਪੀ ਦੇ ਵਿੱਚੋਂ ਹੁਣ ਆਪਣੇ ਟਿਕਾਣੇ ਛੱਡ ਚੁੱਕੇ ਹਨ ਅਤੇ ਯੂਪੀ ਤੋਂ ਭੱਜਣ ਤੋਂ ਬਾਅਦ ਇਹਨਾਂ ਦੀ ਪਹਿਲੀ ਪਸੰਦ punjab ਹੀ ਬਣਿਆ ਹੋਇਆ ਹੈ, ਜਿਸ ਕਰਕੇ ਕਿ ਹੁਣ ਪਿੰਡਾਂ ਦੇ ਲੋਕ ਵੀ ਜਾਗਰੂਕ ਹੋ ਗਏ ਹਨ। ਉਹ ਪ੍ਰਵਾਸੀ ਜਿਨ੍ਹਾਂ ਕੋਲ ਕੋਈ ਪਹਿਚਾਣ ਪੱਤਰ ਨਹੀਂ ਹੈ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਅਤੇ ਬੈਨ ਕਰਨ ਦੇ ਲਈ ਆਖ ਦਿੱਤਾ ਗਿਆ ਹੈ। ਤੁਸੀਂ ਇੱਕ ਵੀਡੀਓ ਵੀ ਦੇਖੋਗੇ ਜਿੱਥੇ ਕਿ ਪਿੰਡ ਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ ਇਹਨਾਂ ਪ੍ਰਵਾਸੀਆਂ ਨੂੰ ਕਿਹਾ ਜਾਂਦਾ ਹੈ ਕਿ ਇੱਕ ਹਫ਼ਤੇ ਦਾ ਤੁਹਾਡੇ ਕੋਲ ਟਾਈਮ ਹੈ, ਤੁਸੀਂ ਪਿੰਡ ਛੱਡ ਦੇਵੋ, ਕਿਸੇ ਹੋਰ ਜਗ੍ਹਾ ਚੱਲ ਜਾਓ। ਪਰ ਫਿਰ ਵੀ ਇਹਨਾਂ ਪ੍ਰਵਾਸੀਆਂ ਦੀ ਆਕੜ ਮਾਣ ਨਹੀਂ ਹੁੰਦੀ ਹੈ।
ਇੱਥੇ ਇਹ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ punjab ਤੇ ਮੁਸ਼ਕਲ ਪਈ ਸੀ, ਜਦੋਂ ਪਾਕਿਸਤਾਨ ਦੇ ਨਾਲ ਸੰਬੰਧ ਖਰਾਬ ਹੋਏ ਸੀ, ਲੜਾਈ ਵਾਲੇ ਮਾਹੌਲ ਬਣ ਗਿਆ ਸੀ, ਉਦੋਂ ਇਹ ਰੇਲਾਂ ਭਰ ਭਰ ਕੇ ਵਾਪਸ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ ਚਲੇ ਗਏ ਸੀ। ਪਰ ਇੱਕ ਵਾਰ ਫਿਰ ਤੋਂ ਜਦੋਂ ਮਾਹੌਲ ਠੀਕ ਹੋਇਆ ਤੇ ਇਹ ਵਾਪਸ ਆ ਗਏ ਹਨ। ਅਤੇ ਇੱਥੇ ਇੱਕ ਵੀਡੀਓ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਕਿ ਯੂਪੀ ਬਿਹਾਰ ਦੇ ਇੱਕ ਰੇਲਵੇ ਸਟੇਸ਼ਨ ਦੀ ਹੈ, ਜਿੱਥੋਂ ਕਿ punjab ਆਉਣ ਦੇ ਲਈ ਟ੍ਰੇਨਾਂ ਦੇ ਵਿੱਚ ਖੜ੍ਹਨ ਦੇ ਲਈ ਵੀ ਜਗ੍ਹਾ ਨਹੀਂ ਮਿਲ ਰਹੀ, ਇੰਨੇ ਪ੍ਰਵਾਸੀ punjab ਨੂੰ ਆ ਰਹੇ ਹਨ। ਸੋ ਜਿਹੜੇ ਪਿੰਡ ਦੇ ਨੌਜਵਾਨਾਂ ਵੱਲੋਂ ਕਾਰਵਾਈ ਕੀਤੀ ਗਈ, ਇਸ ਬਾਰੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਦੇਖੋ ਇਹ ਪੂਰੀ ਵੀਡੀਓ।
ਆਪਣਾ ਝੁੰਗੀ ਚੱਕੋ।
ਕਿਆ ਝੁੰਗੀਆਂ ਚੱਕੋ ਇੱਥੋਂ, ਠੀਕ ਹੈ, ਫਾਲਤੂ ਗੱਲ ਨਹੀਂ ਕਰਨੀ।
ਆਪਣਾ ਚਕਾ ਦੋ, ਨਹੀਂ ਸੁੱਟਾ ਦੇਣੀ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ।
ਹਾਂ।
ਤੁਹਾਨੂੰ ਹਫ਼ਤੇ ਦਾ ਟਾਈਮ ਹੈ।
अच्छा।
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
ਅੱਜ ਵੀਰਵਾਰ ਆ, ਆਉਂਦੇ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
अच्छा, हटा।
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ। ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਕਿੰਨੇ ਨਿਆਣੇ ਬੈਠੇ ਪਾਉਂਦੇ।
सरदार जी, जुंगी चकेगा तो अभी कहाँ जाएगा?
ਜਿੱਥੇ ਮਰਜ਼ੀ ਜਾਓ, ਸਾਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾਓ।
ਬਿਹਾਰ ਜਾਓ ਜਿੱਥੇ ਤੁਹਾਡਾ ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਸਾਡੇ।
अच्छा।
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ, ਇਹ ਕਦੇ ਕੋਈ ਕੰਮ ਕਰਨ ਨਹੀਂ ਆਏ। ਜਾਂਦੇ ਆ ਆਲੇ ਦੁਆਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ।
अच्छा।
ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ੍ਹ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ।
ये देखिए दोस्तों, ये है जननायक एक्सप्रेस। ये देखिए दोस्तों, ये है जननायक एक्सप्रेस जो दरभंगा से अमृतसर के लिए चलती है डेली। और देखिए इस ट्रेन में इतना ज़्यादा भी भीड़ चल रहा है punjab जाने के लिए, क्योंकि अभी धान रोपने का समय चल रहा है और punjab जाने वालों की भीड़ देख लीजिए। वॉशिंग सीट पे ही आके अभी सभी बैठ रहे हैं इस ट्रेन में। ट्रेन में भीड़ इतना ज़्यादा है कि वॉशिंग सीट पे भी सीट नहीं मिल रहा है। ये भीड़ आपको पूरा punjab जाने तक। ये देखिए, ये है पूरा जनरल ट्रेन ही है, फिर भी इतना ज़्यादा भीड़। फुल ये पैक हो गई है। अभी दोपहर के 12 बजे है, ट्रेन निकलने का समय है शाम के 5 बज के 20 मिनट। ये देखिए दोस्तों, ये है जननायक एक्सप्रेस जो दरभंगा से अमृतसर के लिए चलती है।